यानी कि संदीप रेस्टोरेंट काफ़ी पुराना रेस्टोरेंट है और रे इतना भी स्वीट्स जंक फूड फास्ट फूड एवरीथिंग इज ऑसम तो मैं इतनी कई बार आ चुकी है मैं मैक्सिमम टाइम इतने खाना आनी है तो इन्हों हर चीज़ बढ़िया हुई। असी बहुत इंजॉय किया और सर्विस भी इन्हों की वजिया है सब कुछ अच्छा है मैं लास्ट से ही गल कहना चाहूँगी कि संदीप स्वीट इज द बेस्ट सो एवरी वन कमिंग हेयर एंड टेस्ट द फूड थैंक यू सो मच रखड़ी का त्यौहार खुशियों का ਖੁਸ਼ੀਆਂ ਦਾ ਤਿਹਾਰ ਹੋ ਗਏ ਤੇ ਮਠਿਆਈਆਂ ਦੀ ਗੱਲ ਨਾ ਹੋਵੇ ਇਹ ਕਿਵੇਂ ਹੋ ਸਕਦਾ ਹੈ ਰਖੜੀ ਨੂੰ ਲੈ ਕੇ ਸੰਦੀਪ ਸਵੀਟਨ ਬੇਕਰ ਰੈਸਟੋਰੈਂਟ ਦੇ ਵਿੱਚ ਮਠਿਆਈਆਂ ਦੀ ਕੁਆਂਟੀਟੀ ਦੇ ਵਿੱਚ ਵਾਅਦਾ ਕਰ ਦਿੱਤਾ ਗਿਆ ਹੈ ਤੇ ਮਠਿਆਈਆਂ ਸਜਾ ਦਿੱਤੀਆਂ ਗਈਆਂ ਨੇ ਅਗਰ ਤੁਸੀਂ ਵੀ ਸੁਆਦਿਸ਼ ਤੇ ਵਧੀਆਂ ਮਠਿਆਈਆਂ ਲੈਣਾ ਜਾਂਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸੰਦੀਪ ਸਵੀਟਨ ਬੇਕਰ ਰੈਸਟੋਰੈਂਟ ਦੇ ਵਿੱਚ ਜੋ ਕਿ ਨੀਅਰ ਸਿਵਲ ਹਸਪੀਟਲ ਉਮਰਾਂਡਾ ਵਿੱਚ ਸਥਿਤ ਹੈ ਰਖੜੀ ਦੇ ਤਿਹਾਰ ਤੇ ਸੰਦੀਹ ਸਵੀਟਨ ਬੇਕਰਸ ਰੈਸਟੋਰੈਂਟ ਦੇ ਵਿੱਚ ਤਣਾ ਵੱਲੋਂ ਭਰਾਵਾਂ ਨੂੰ ਗਿਫਟ ਕਰਨ ਦੇ ਲਈ ਕਸਟਮਾਈਜ਼ਡ ਗਿਫਟ ਕਸਟਮਾਈਜ਼ ਕੀਤੇ ਹੋਏ ਡ్రਾਈ ਫਰੂਟਸ ਚਾਕਲੇਟs ਛੋਟੇ ਬੱਚਿਆਂ ਦੇ ਲਈ ਫਡੋਣੇ ਵੀ ਤਿਆਰ ਕੀਤੇ ਗਏ ਨੇ ਅਗਰ ਤੁਸੀਂ ਆਪਣੇ ਭਰਾਵਾਂ ਨੂੰ ਬੈਸਟ ਗਿਫਟ ਕਰਨਾ ਚਾਹੁੰਦੇ ਹੋ ਤਾਂ ਜਲਦੀ ਵਿਜ਼ਿਟ ਕਰੋ ਸੰਦੀਹ ਸਵੀਟਨ ਬੇਕਰਸ ਰੈਸਟੋਰੈਂਟ ਜੋ ਕਿ ਉੜਮੋ ਟਾਂਡਾ ਵਿਖੇ ਸਥਿਤ ਹੈ ਸੰਦੀਹ ਸਵੀਟਨ ਬੇਕਰਸ ਰੈਸਟੋਰੈਂਟ ਦੇ ਵਿੱਚ ਰਖੜੀ ਦੇ ਤਿਹਾੜ ਦੇ ਸਪੈਸ਼ਲ ਘੇਵਰ ਸੰਭਾਲ ਪੁੜੇ ਦੀ ਰੈਡੀ ਕਿਤੇ ਗਏ ਨੇ। ਅਗਰ ਤੁਹਾਨੂੰ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ ਦੁੱਧ, ਦਹੀਂ, ਲੱਸੀ, ਮੱਖਣ, ਕਿਉ ਮਠਿਆਈਆਂ, ਬੇਕਰੀ ਦਾ ਸਮਾਨ, ਇੰਡੀਅਨ ਤੇ ਵਿਦੇਸ਼ੀ ਕੋਲਡ ਡਰਿੰਕਸ, ਭਾਜੀ ਜਾਂ ਫਿਰ ਡਿਸਪੋਜ਼ਲ ਆਈਟਮ ਦੀ ਲੋੜ ਹੈ ਤਾਂ ਤਾਂ ਤੁਸੀਂ ਸੰਦੀਪ ਸੀਟਨ ਬੇਕਰ ਰੈਸਟੋਰੈਂਟ ਲੈ ਵੀ ਸਕਦੇ ਹੋ ਤੇ ਬੁਕਿੰਗ ਕਰਵਾ ਸਕਦੇ ਹੋ। ਸੰਦੀਪ ਸੀਟਨ ਬੇਕਰ ਰੈਸਟੋਰੈਂਟ ਦੇ ਐਡਰੈਸ ਕਿ ਹੈ? பேஸ்ட்ரி டோனட்ஸ் बेकरी ਦੇ ਸਾਮਾਨ ਦੇ ਨਾਲ ਨਾਲ ਇੰਡੀਅਨ ਪੰਜਾਬੀ ਗੁਜਰਾਤੀ ਪਾਸਪੋਰਟ ਵੀ ਮਿਲਦਾ ਹੈ ਦੇਖੋ ਤੁਸੀਂ ਸੰਦੀਪ ਕੇਟਰਸ ਐਂਡ 베ਕਰਸ ਨੂੰ ਜੇ ਆ ਸ਼ਾਦੀ ਜਾਂ ਫਿਰ ਕੋਈ ਵੀ ਫੰਕਸ਼ਨ ਲਈ ਕੇਟਰਿੰਗ ਵੀ ਅਡਵਾਂਸ ਬੁਕਿੰਗ ਕਰਵਾਉਂਦੇ ਹੋ ਤਾਂ ਤਾਂ ਤੁਹਾਨੂੰ ਪਾਰੀ ਡਿਸਕਾਊਂਟ ਦਿੱਤੇ ਜਾਣਗੇ ਇਹ ਸੰਦੀਪ ਸਵੀਟਨ 베ਕਰਸ ਰੈਸਟੋਰਾਂਟ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਸੰਦੀਪ ਸਵੀਟਨ 베ਕਰਸ ਰੈਸਟੋਰਾਂ ਦੇ ਵਿੱਚ ਪਾਰਟੀ ਹਾਲ ਦਾ ਸਾਥ ਪ੍ਰਬੰਧ ਹੈ ਜਿਸ ਤੇ ਕਿ 80 ਤੋਂ 100 ਪਰਸਨਸ ਦੀ ਗੈਦਰਿੰਗ ਕਰ ਸਕਦੇ ਆ ਅਗਰ ਤੁਹਾਨੂੰ ਬਰਥਡੇ ਪਾਰਟੀ ਕਿਤੇ ਪਾਰਟੀ ਰਿੰਗ ਸ cerimoni ਜਾਂ ਵਰਤਨੀ ਆਦਤਿਹਰ ਮਨਾਣਾ ਹੋਵੇ ਤਾਂ ਤਾਂ ਤੁਸੀਂ ਇੱਥੇ ਹਾਲ ਬੁੱਕ ਕਰ ਸਕਦੇ ਹੋ। ਤੇ ਆਓ ਸੀ ਗੱਲ ਕਰਦੇ ਕੋਈ ਕਸਟਮਰ ਜਨ ਆ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਜੀ ਮੈਮ ਤੁਹਾਡਾ ਕੀ ਨਾਮ ਤੁਸੀਂ ਕਿੱਥੋਂ ਆਏ ਹੋ ਮਾਈ ਸੈਲਫ ਦੀਪਿਕਾ ਪਲਟਾ ਮੈਂ ਆਈਆਪੁਰ ਤੋਂ ਆਈ ਆਂ ਔਰ ਅਸੀਂ ਰੈਗੂਲਰਲੀ ਕਸਟਮਰ ਆ ਇਹਨਾਂ ਦੇ ਸਵੀਟਸ ਮੇਨ ਆਨਾਂ ਦੀਆਂ ਅਸੀਂ ਇਨਾਂ ਤੋਂ ਮਠਾਈਆਂ ਲੈ ਕੇ ਜਾਂਦੇ ਆ ਔਰ ਇੱਥੇ ਟਾਂਡੇ ਚ ਰੈਸਟੋਰੈਂਟ ਤਾਂ ਬਹੁਤ ਹੈ ਪਰ ਮੇਨ ਪਰਪਸ ਹੈ ਕਿ ਇੱਥੇ ਡੂਅਲ ਚਲਦਾ सानू प्योर वैजीटेरियन चाहिए है साढ़े जोड़े फ्रेंड सर्कल है सब वैजिटेरियन है और इतने प्योर वैज है इस करके असं इन प्रैफर करते हैं लास्ट टाइम सात प्रोग्राम हो तिया का त्यौहार जो कि बहुत अच्छा रहा असं बहुत इंजॉय किया और सर्विस भी इन्हों वी सब कुछ अच्छा है इसलिए असी इस एस बार भी इतें ही प्रैफर किया मैम दी संदीप स्वीट एंड बेकरस रैसटोरेंट बारे होरों भी सुजैस करोगे जी जी अस्जैस करा कि आओ एक बार इतने विजिट करो ਕਾਫੀ ਅੱਛਾ ਹੈ ਪ੍ਰੋਗਰਾਮ ਵੀ ਅੱਛਾ ਹੁੰਦਾ ਹੈ ਬਾਕੀ ਮੇਨ ਤੇ ਇਹੀ ਹੈ ਕਿ ਵੈਜੀਟੇਰੀਅਨ ਕਿਉਂਕਿ ਡੁਅਲ ਤੇ ਹਰ ਕਿਤੇ ਹੈ ਬਾਕੀ ਸੈਪਰੇਟ ਹੈ ਮੇਨ ਨਹੀਂ ਤੇ ਹੋਰ ਰੈਸਟੋਰੈਂਟ ਵੀ ਅਸੀਂ ਪੁੱਛਿਆ ਸੀ ਸੈਪਰੇਟ ਨਹੀਂ ਸੀਗਾ ਡਾਂਸ ਫਲੋਰ ਨਹੀਂ ਸੀਗਾ ਇੱਥੇ ਡਾਂਸ ਫਲੋਰ ਹੈ ਇਸ ਗਰਮੀਆਂ ਦੇ ਰੁੱਤ ਤੋਂ ਵਿੱਚ ਵੀ ਸਿਆਲਾ ਦੀ ਫੀਲਿੰਗ ਆਉਂਦੀ ਤਾਂ ਹੀ ਅਸੀਂ ਇਦਾਂ ਦੇ ਕੱਪੜੇ ਵੇਅਰ ਕੀਤੇ ਆ ਨੇ ਤੇ ਗਰਮੀਆਂ ਚ ਕਾਟਨ ਹੀ ਵੇਅਰ ਕਰ ਦੂ ਜੀ ਮੈਮ ਤੁਹਾਡਾ ਨਾਮ ਕੀ ਤੇ ਕਿੱਥੋਂ ਆਏ ਹੋ ਮੇਰਾ ਨਾਮ ਸ਼ਿਲਪੀ ਹੈ ਮੈਂ ਆਇਆ ਪੁੱਤੋਂ ਆਈ ਮੈਮ ਤੁਸੀਂ ਅੱਜ ਸੰਦੀ ਸੀਰਨ ਬੇਕਰਜ਼ ਰੈਸਟੋਰੈਂਟ ਦੇ ਵਿੱਚ ਤੀਆਂ ਦਾ ਇਤਿਹਾਸ ਸੈਲੀਬ੍ਰੇਟ ਕਰ ਰਹੇ ਹੋ ਕੀ ਕਹਿਣਾ ਚਾਹੁੰਦੇ ਐ ਇਹਨਾਂ ਬਾਰੇ मैं यही कहना चाहती चाहनी कि संदीप रेस्टोरेंट काफ़ी पुराना रेस्टोरेंट है और इतों की स्वीट्स जंक फूड फास्ट फूड एवरीथिंग इज ऑसम तो मैं इतने कई बार आ चुकी हूँ मैं मैक्सिमम टाइम इतने खा आँनी है तो इन्हों की हर चीज़ वाइए होगी मैमान भी, कि वो भी नहीं नहीं करना। हाँ मैं और भी सुजैस करा कि एक बार प्लीज़ संदीप बेकरस आन और इन्हों की हर चीज़ ट्राई कर क्योंकि इन्हों की चीज़ सारी है मैं लास्ट यही गल कहना चाहागी कि संदीप स्वीट्स इज द बेस्ट सो एवरी वन कमिंग एंड टेस्ट द फूड थैंक यू सो मच được